ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਇੱਕ ਆਪਾਂ ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਵਿਸ਼ਾਲ ਨਗਰ, ਮਿੱਤਲ ਮਾਲ ਦੇ ਬਿਲਕੁਲ ਨੇੜੇ 170 ਗਜ ਦੀ ਕੋਠੀ, ਡਬਲ ਸਟੋਰੀ, ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਵਿਸ਼ਾਲ ਨਗਰ, ਖੁੱਲ੍ਹਾ ਪੋਰਚ, ਬਹੁਤ ਹੀ ਵਧੀਆ ਇਹਦਾ ਕੰਮ ਹੋਇਆ ਵਾ। ਆਹ ਡਰਾਇੰਗ ਰੂਮ ਆ ਗਿਆ ਜੀ। ਡਰਾਇੰਗ ਰੂਮ ਦੇ ਵਿੱਚ ਵੀ ਡਾਊਨ ਸੀਲਿੰਗ ਦਾ ਕੰਮ, ਲੌਬੀ ਦੇ ਵਿੱਚ ਬਾਥਰੂਮ ਅਟੈਚ ਹੈ ਡਰਾਇੰਗ ਰੂਮ ਨਾਲ। ਬਹੁਤ ਵਧੀਆ ਟਾਇਲ ਦਾ, ਪੱਥਰ ਦਾ ਕੰਮ ਹੋਇਆ ਵਾ। ਵਿਸ਼ਾਲ ਨਗਰ, ਕੋਠੀ 170 ਗਜ ਦੀ, ਡਬਲ ਸਟੋਰੀ, ਡਿਮਾਂਡ ਇਹਦੀ 1 ਕਰੋੜ 15 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਵੀ ਪੈਸਾ ਨਹੀਂ, ਬਿਲਕੁਲ ਫ੍ਰੀ ਹੈ। ਆਹ ਸਟੋਰ ਆ ਗਿਆ ਜੀ। ਕਿਚਨ ਦਾ ਵੀ ਬਹੁਤ ਵਧੀਆ ਸੋਹਣਾ ਕੰਮ ਹੋਇਆ ਵਾ, ਕੱਪ ਬੋਰਡ ਦਾ ਕੰਮ, ਲੌਬੀ ਦੇ ਵਿੱਚ ਵੀ ਕੱਪ ਬੋਰਡ ਦਾ ਕੰਮ, ਡਾਊਨ ਸੀਲਿੰਗ ਦਾ ਕੰਮ, ਦੋਨੇ ਬੈੱਡਰੂਮ ਦੇ ਵਿੱਚ ਕੱਪ ਬੋਰਡ ਦਾ ਕੰਮ ਬਹੁਤ ਵਧੀਆ ਹੋਇਆ ਵਾ। ਬਾਥਰੂਮ ਅਟੈਚ ਹੈ। ਡਬਲ ਸਟੋਰੀ ਕੋਠੀ ਬਣੀ ਹੈ, ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਵਿਸ਼ਾਲ ਨਗਰ, ਕੋਠੀ 170 ਗਜ ਦੀ, ਡਬਲ ਸਟੋਰੀ, ਡਿਮਾਂਡ ਇਹਦੀ 1 ਕਰੋੜ 15 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ।
ਦਵਾਈ ਦੇ ਦੋ, ਦਵਾਈ।
ਆ ਦੂਜਾ ਬੈੱਡਰੂਮ ਆ ਗਿਆ, ਇਹਦੇ ਵਿੱਚ ਵੀ ਕੱਪ ਬੋਰਡ ਦਾ ਕੰਮ ਬਹੁਤ ਵਧੀਆ ਹੋਇਆ ਵਾ। ਲੌਬੀ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋਇਆ ਵਾ, ਡਰਾਇੰਗ ਰੂਮ ਦੇ ਵਿੱਚ ਵੀ ਹੋਇਆ ਵਾ। ਆਜੋ ਫਿਰ ਆਪਾਂ ਤੁਹਾਨੂੰ ਉੱਪਰ ਦਾ ਪੋਰਸ਼ਨ ਦਿਖਾਉਣੇ ਆ।
ਪੌੜੀ ਦਾ ਵੀ ਪੱਥਰ ਦਾ ਕੰਮ, ਰੇਲਿੰਗ ਦਾ ਕੰਮ ਬਹੁਤ ਹੀ ਵਧੀਆ ਹੋਇਆ ਵਾ। ਉੱਪਰਲੇ ਪੋਰਸ਼ਨ ਦੇ ਵਿੱਚ ਵੀ ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਡਰਾਇੰਗ ਰੂਮ ਹੈ, ਬਾਥਰੂਮ ਅਟੈਚ ਹੈ ਬੈੱਡਰੂਮ ਨਾਲ। ਆ ਖੁੱਲ੍ਹੀ ਲੌਬੀ ਆ ਗਈ ਜੀ। ਆ ਬੈੱਡਰੂਮ ਆ ਗਿਆ ਜੀ। ਉੱਪਰਲੇ ਪੋਰਸ਼ਨ ਦੇ ਵਿੱਚ ਬੈੱਡਰੂਮ ਦੇ ਵਿੱਚ ਕੱਪ ਬੋਰਡ ਦਾ ਕੰਮ ਨਹੀਂ ਹੋਇਆ ਵਾ। ਆ ਦੂਜਾ ਬੈੱਡਰੂਮ ਆ ਗਿਆ, ਇਹਦੇ ਨਾਲ ਵੀ ਬਾਥਰੂਮ ਅਟੈਚ ਹੈ ਜੀ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ, ਟਾਇਲ ਦਾ, ਪੱਥਰ ਦਾ। ਉੱਪਰ ਵੀ ਪੌੜੀਆਂ ਇਹਦੇ ਚੜ੍ਹਦੀਆਂ, ਉੱਪਰਲੇ ਪਾਸੇ ਮਾਉਂਟੀ ਵੀ ਬਹੁਤ ਖੁੱਲ੍ਹੀ ਹੈ। ਕਿਚਨ ਦਾ ਕੱਪ ਬੋਰਡ ਉੱਪਰਲੇ ਪੋਰਸ਼ਨ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਵਾ ਜੀ। ਆਜੋ ਫਿਰ ਤੁਹਾਨੂੰ ਉੱਪਰਲਾ ਪੋਰਸ਼ਨ ਵੀ ਦਿਖਾਉਣੇ ਆ। ਖੁੱਲ੍ਹਾ ਬੈੱਡਰੂਮ ਜਿੱਡਾ ਪੋਰਚ ਬਣਿਆ ਵਾ ਉੱਪਰਲੇ ਪਾਸੇ ਮਾਉਂਟੀ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਐਡ ਕਰਾਉਣੀ ਹੈ। ਉੱਪਰਲਾ ਆ ਗਿਆ ਪੋਰਸ਼ਨ, ਲਾਸਟ ਤੇ ਵਿਹੜਾ ਆ ਗਿਆ। ਉੱਪਰ ਵੀ ਇੱਕ ਬਾਥਰੂਮ ਬਣਿਆ ਹੋਇਆ। ਬਹੁਤ ਹੀ ਵਧੀਆ ਲੋਕੇਸ਼ਨ ਦੇ ਵਿੱਚ ਕੋਠੀ ਹੈ, ਮਿੱਤਲ ਮਾਲ ਦੇ ਨੇੜੇ ਪੈਂਦੀ ਹੈ, ਵਿਸ਼ਾਲ ਨਗਰ ਫੇਸ 3 ਦੇ ਵਿੱਚ ਹੈ, ਵਿਸ਼ਾਲ ਨਗਰ ਫੇਸ 3। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।